ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਹਰੀਹਰ ਚੌਕ। ਹਰੀਹਰ ਚੌਕ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਹਰਜੀਤ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਡੀ ਕਚਹਿਰੀ ਦੇ ਵਿੱਚ ਤਿੰਨ ਚਾਰ ਹੋਣਗੇ ਮਿੱਤਰੋ। ਜਿਹੜੇ ਭਰਾਵਾਂ ਨੇ ਘੱਟ ਪੈਸਿਆਂ ਦੇ ਵਿੱਚ ਗਾਂ ਲੈਣੀ ਆ, ਜਿਹੜੇ ਭਰਾ ਕ੍ਰਾਸ ਬਰੀਡ ਦੇ ਵਿੱਚ ਗਾਂ ਭਾਲਦੇ ਆ, ਉਹ ਸਾਰੇ ਤੁਹਾਨੂੰ ਵੈਰਾਈਟੀ ਆ ਜਿਹੜੀ ਇੱਥੋਂ ਮਿਲੂਗੀ ਹਰਜੀਤ ਵੀਰ ਦੇ ਕੋਲ। ਆਜੋ ਮਿਲਦੇ ਆ ਬਾਈ ਨੂੰ, ਕਰਦੇ ਆ ਗੱਲਬਾਤ ਵਿੱਚ ਵਾਧਾ, ਕਿਹੜੇ ਜਾਨਵਰ ਦੀ ਕੀ ਡਿਟੇਲ ਆ। ਹਰਜੀਤ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਭਰਾ, ਤੁਸੀਂ ਸੁਣਾਓ?
ਸਿਹਤਾਂ ਦੇ ਘਰ ਪਰ ਹੱਥ ਤਾਂ ਮਿਲਾ ਲਿਆ ਕਰ ਕੋਈ ਕੇ ਦੋ ਪਹੂ ਔਖਾ ਹੀ ਹੋ ਜਾਂਦਾ ਹਨਾ।
ਕਿਰਪਾ ਬਈ। ਲਓ ਜੀ। ਨਹੀਂ ਭਰਾਵਾਂ ਨਾਲ ਥੋੜੀ ਔਖਾ ਹੀ ਦਾ।
ਨਹੀਂ ਠੀਕ ਹੈ ਯਾਰ ਬਾਈ, ਇਹ ਵੀ ਤੇਰੇ ਵਾਂਗੂ ਲੜਦੀਆਂ ਹੀ ਰਹਿੰਦੀਆਂ ਹਨਾ।
ਹੂੰ
ਹਾਂ ਹਰਜੀਤ ਬਾਈ, ਅੱਜ ਕਿੰਨੇ ਜਾਨਵਰ ਆ ਵੀਰੇ?
ਇਹ ਤਿੰਨ ਵੀਰ, ਇੱਕ ਗੱਭਣ, ਹਾਂਜੀ, ਉਹ ਤੋ ਤੋਕੜ ਆ।
ਤਿੰਨ। ਕਾਲੀ ਗਾਂ ਤੋਂ ਸ਼ੁਰੂਆਤ ਕਰੀਏ ਆਪਾਂ ਨਾ, ਉਹਦੀ ਕੀ ਕੀ ਡਿਟੇਲ ਆ ਬਾਈ?
ਇਹ ਵੀਰੇ ਤੋਕੜ ਵਹਿੜ ਆ, ਸੀਲ ਰੱਜ ਕੇ ਭਾਵੇਂ ਐਵੇਂ ਥੱਲੇ ਬਹਿ ਜਾ।
ਹੂੰ
ਦੁੱਧ ਹੋਊਗਾ ਅੱਠ ਨੌ ਕਿਲੋ ਅਜੇ ਆਈ ਆਈ ਆ, ਦੁੱਧ ਗਿਆਰਾਂ ਬਾਰਾਂ ਕਿਲੋ ਕਰ ਜੂਗੀ ਯਾਰ। ਸੇਵਾ ਵਾਲੇ ਘਰੋਂ ਨਹੀਂ ਆਈ।
ਹੂੰ ਹੂੰ
ਠੰਡੀ ਵੇਲ ਲਾ ਭਾਵੇਂ ਜਿਵੇਂ ਮਰਜ਼ੀ ਖਿੱਚੀ ਆ।
ਜਾਤ ਬਰੀਡ ਵਾਲੀ ਵੱਛੀ ਆ।
ਹਾਂਜੀ, ਤੇ ਕੱਲ ਇਹ ਕੱਲ ਟੀਕਾ ਭਰਾਇਆ, ਉਹ ਵੀ ਆਪਾਂ ਵਿਖਾ ਦਾਂਗੇ ਹੁਣੇ ਆ ਵੀਡੀਓ 'ਚ।
ਹੂੰ ਅੱਛਾ, ਪਹਿਲਾਂ ਨਾ ਕਿ ਬਣੀ ਬੁਣੀ? ਠੀਕ ਆ ਵੀਰੇ, ਠੀਕ ਆ। ਚੋਣ ਚਾਣ ਨੂੰ ਠੰਡੀ ਆ ਬੱਚੀ ਆ।
ਮੈਂ ਨਾ ਇੱਥੇ ਆਪਾਂ ਧਾਰਾਂ ਮਾਰਾਂਗੇ, ਤੂੰ ਆਪੇ ਕਹੇਂਗਾ ਵਾਕਈ ਸੀਲ ਬੜੀ ਹੈ।
ਹੂੰ ਉਂਝ ਸੋਹਣੀ ਸੁਨੱਖੀ ਬਹੁਤ ਆ ਵੈੜੀ ਯਾਰ ਹਨਾ।
ਪਹਿਲਣਾ
ਹੂੰ ਦੁੱਧ ਅੱਠ ਕਿਲੋ ਹੈ ਵੀਰੇ?
ਹਾਂ, ਦੁੱਧ ਇਸ ਵਕਤ ਅੱਠ ਮੰਨੇ ਅਗਲਾ, ਬਾਕੀ ਆਪਾਂ ਸੇਵਾ ਵਾਲੇ ਕਰਾਉਣੇ।
ਨਹੀਂ ਮੰਨ ਲਾ ਮੇਰਾ ਕਹਿਣ ਦਾ ਭਾਵ ਇਹ ਆ ਵੀ ਕਿੱਲੇ ਕੰਡੇ ਤੇ ਆਪਾਂ ਅੱਠ ਧਰਾ ਦਿਆਂਗੇ।
ਹਾਂ, ਹੁਣ ਅੱਠ ਕਿਲੋ ਆ, ਮੈਂ ਦੱਸੀ ਤੇ ਜਾਣਾ ਵੀਰੇ।
ਬਸ ਠੀਕ ਆ ਵੀਰੇ, ਠੀਕ ਆ ਬਾਈ। ਹਰਜੀਤ ਕਿੰਨੇ ਦੀ ਦੇ ਦਈਏ ਵੀਰੇ?
ਇਹ ਦੇ ਦਈਏ ਵੀਰੇ ਤੇਈ ਹਜ਼ਾਰ ਦੀ, ਹਜ਼ਾਰ ਰੁਪਈਆ ਤੇਰਾ ਮਾਣ ਹੋ ਜਾਊ ਬਸ, ਬਸ ਹਜ਼ਾਰ ਰੁਪਈਆ ਤੇਰਾ ਮਾਣ ਹੋ।
ਮੇਰਾ ਮਾਣ ਹੋਰ ਦੱਸ ਖੁੱਲ ਕੇ ਹੈ। ਨਹੀਂ ਖੁੱਲ ਕੇ ਕਰੇ ਸਾਬੇ ਆ ਹਜ਼ਾਰ ਹੀ ਕਰਦਾ ਭਰਾਵਾ ਹਰ ਇੱਕ।
ਓਏ ਆ ਭਰਾਵਾ, ਓ ਯਾਰ ਤੂੰ ਫਿਰ ਸਰਬਿਆ ਯਾਰ, ਮੈਂ ਮੁੱਲ ਨਹੀਂ ਕਰਦਾ ਹੁੰਦਾ ਫਿਰ ਨਾ ਉਹ ਜੀ ਗੱਲ ਕਰਿਆ ਕਰ।
ਚੱਲ ਫਿਰ ਠੀਕ ਆ ਯਾਰ, ਆ ਬਸ ਧਾਰਾਂ ਤਾਂ ਮਾਰਦੇ ਹੁੰਦੀਆਂ।
ਤੈਨੂੰ ਕਿਹਾ ਵੀ ਹਜ਼ਾਰ ਰੁਪਈਆ ਆਪਾਂ ਤੇਰਾ ਮਾਣ ਕਰ। ਹਾਂ ਆ ਜਾਓ, ਬਾਕੀ ਅਗਲਾ ਜਦੋਂ ਲਾਊਗਾ ਮਾਣ ਤਾਣ ਜ਼ਰੂਰ ਕਰ ਦਿਆਂਗੇ।
ਹਾਂ, ਜਿਹੜਾ ਕੰਮ ਕਰਨ ਵਾਲਾ ਉਹ ਤਾਂ ਕਰਦੇ ਫਿਰ।
ਆ ਜਾ ਵੀਰੇ ਇੱਧਰ ਦੀਪ ਗਾਂ ਆ ਜਾ
ਨਹੀਂ ਵੈੜ ਵੀ ਸੋਹਣੀ ਆ ਬਈ, ਵੱਛੀ ਮਿਲਦੀ ਅੱਜ ਕੱਲ੍ਹ ਅਠਾਰਾਂ ਸਤਾਰਾਂ ਹਜ਼ਾਰ ਦੀ,
ਯਾਰ। ਅਸਰਾਂ ਵਹਿੜਾਂ ਇੰਨੇ ਇੰਨੇ ਦੀਆਂ ਵਿਕੀ ਜਾਂਦੀਆਂ।
ਦੂਜਿਆਂ ਦੀਆਂ ਵੀ ਮਾਰਦੇ ਹੁਣ। ਨਹੀਂ ਠੀਕ ਆ, ਚਵਾਈ ਤਾਂ ਜਮਾਂ ਓਕੇ ਆ ਹੈ।
ਚੁਆਈ ਬਾਈ ਯਾਰ, ਤੈਨੂੰ ਕਿਹਾ ਵੀ ਰੱਸਾ ਵੀ ਨਹੀਂ ਪਾਇਆ, ਐਂ ਹੀ ਥੱਲੇ ਬਹਿ ਗਿਆ, ਰੱਸਾ ਵੀ ਨਹੀਂ ਪਾਇਆ।
ਸੀਲ ਵਾਲੀ ਆ ਵੱਛੀ। ਹਾਂ ਸੀਲ ਆ ਯਾਰ।
ਆ ਲੱਤਾਂ ਖਿੱਚੀ ਯਾਰ ਭਾਂ, ਜਿਹੜੀ ਸੀਲ ਆ ਸੀਲ।
ਹੂੰ ਪਰ ਐਣ ਤੇ ਤੂੰ ਜੱਫਾ ਲਾਉਣ ਨੂੰ ਕਾ ਪਾਲਾ ਜਲਾਲਪੁਰੀ ਆ ਰਿਹਾ ਤੂੰ। ਆਹ ਦੱਸ ਮੈਨੂੰ ਇਹਦੇ ਬਾਰੇ ਬਾਈ।
ਇਹ ਵੀਰੇ ਦੂਜਾ ਸੂਆ ਹੈ, ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਮਾਲਕਾਂ ਦੇ ਕਹਿਣ ਦੇ ਮੁਤਾਬਕ।
ਹੂੰ ਸੂਣਾ ਨਹੀਂ ਹੈ ਵੀਰੇ ਹੁਣ?
ਇਹ ਸੂਣ ਵਾਲੀ ਆ, ਤਿੰਨ ਚਾਰ ਦਿਨ ਲੈਂਦੀ ਹੈ ਜੀ।
ਕਿੰਨੇ ਦਿਨ ਬਾਕੀ ਹੈ ਵੀਰੇ? ਹੈ ਹਰਜੀਤ ਵੀਰੇ, ਦਿਨ ਕਿੰਨੇ ਲੈ ਜੂਗੀ?
ਦੂਜਾ ਸੂਆ ਸੂਣਾ ਇਹ ਵੀਰੇ ਚਾਰ ਪੰਜ ਦਿਨ ਲੈ ਜੂਗੀ, ਤੇ ਬਾਕੀ ਸੀਲ ਠੰਡੀ ਇਹ ਵੀ ਬਹੁਤ ਜ਼ਿਆਦੀ ਹੈ ਵੀਰੇ।
ਮੈਂ ਕਿਹਾ ਠੀਕ ਆ ਵੀਰੇ। ਹੂੰ ਕ੍ਰੋਸ ਆ, ਗਰਮੀ ਦਾ ਗਹਿਣਾ ਚੀਜ਼ ਆ ਹਨਾ।
ਹਾਂ, ਗਰਮੀ ਦਾ ਤੋਹਫਾ ਹੀ ਹੈ ਯਾਰ।
ਹੂੰ ਨਹੀਂ ਲਿਆ ਵੀਰੇ ਹਰਜੀਤ, ਮੋੜ ਲਿਆ। ਸੋਹਣੀ ਸੁਨੱਖੀ ਵਾਲੀ ਆ ਬੱਚੀ ਹਨਾ।
ਮੈਂ ਨਾ ਯਾਰ ਕਿਹੜੀਆਂ ਗੱਲਾਂ ਕਰਦਾ।
ਹੂੰ
ਦੁੱਧ ਵੀ ਐਤਕੀ ਸਤਾਰਾਂ ਅਠਾਰਾਂ ਕਿਲੋ ਖੁੱਲਾ ਪਾ ਜੂਗੀ।
ਹਾਂ ਚੱਲ ਚੌਦਾਂ ਪੰਦਰਾਂ ਵੀ ਹਰਜੀਤ ਦੇਗੀ ਵਾਧੂ ਆ ਇਹਨੂੰ।
ਮਾਲਕਾਂ ਦੇ ਕਹਿਣ ਤੇ ਚੌਦਾਂ ਪੰਦਰਾਂ ਕਿਲੋ ਪਹਿਲਾਂ ਨੇ ਪਾਇਆ ਯਾਰ, ਤੇ ਦੂਜਾ ਸੂਆ ਵੱਛੀ ਨੂੰ ਪਾਉਣਾ ਵੀ ਚਾਹੀਦਾ।
ਹੂੰ
ਝੋਲੀ ਕਿੰਨੀ ਆ ਬਈ।
ਹਾਂ ਦੁੱਧ ਕੀ ਕਹਿੰਦਾ ਇਹਨੂੰ, ਜੋ ਚੱਲ ਪੀਤਾ ਯਾਰ ਗੱਲ ਖਰਾਕ ਤੇ ਆ, ਜੇ ਸੇਵਾ ਨਾ ਕੀਤੀ ਫੇਰ ਤਾਂ ਨਹੀਂ ਦੇਣਾ ਹਨਾ।
ਹਾਂ,
ਹੂੰ ਬਾ ਹੱਥ ਹੁੱਥ ਬਰਾ ਲੈਂਦੀ ਥੱਲੇ ਵੀਰੇ।
ਸੇਵਾ ਨਾਲ ਹੀ ਦੇਣਾ ਭਰਾਵਾ। ਐਂ ਹੀ ਰੱਸਾ ਪਾ ਕੇ ਥੱਲੇ ਬਹਿ ਜਾਂਗੇ, ਜਿਹੜਾ ਮਰਜ਼ੀ ਆਵੇ ਐ ਥੱਲੇ ਬਹਿ ਜੇ।
ਠੀਕ ਇਹ ਕਿੰਨੇ ਦੀ ਦੇ ਦੀ ਹਰਜੀਤ ਵੀਰੇ?
ਇਹਦਾ ਮੁੱਲ ਬਵੰਜਾ ਹਜ਼ਾਰ, ਇਹ ਛਿਆਲੀ ਹਜ਼ਾਰ ਦੀ ਦੇ ਦਿਆਂਗੇ।
ਛਿਆਲੀ ਦੀ?
ਹਾਂਜੀ।
ਹਜ਼ਾਰ ਘਟਾ ਦਾ ਹੋਰ?
ਹਾਂ, ਘਟਾ ਦਾਂਗੇ, ਹੋਰ ਦੱਸ।
ਚਲ ਠੀਕ ਹੈ ਬਾ। ਤੇ ਆਹ ਬਾਈ ਤਿੰਨ ਨੰਬਰ ਵਾਲੀ?
ਇਹ ਤਿੰਨ ਨੰਬਰ ਵਾਲੀ ਤੂੰ ਵੇਖੀ ਆ, ਆਪਾਂ ਕੱਚੀ ਲਿਆਏ ਸੀ ਗਾਂ।
ਹਾਂ, ਵੱਡੀ ਗਾਂ ਪਰਾ ਗੁੱਠ ਵਾਲੀ।
ਹਾਂ ਹਾਂ ਗੋਠ ਵਾਲੀ।
ਠੀਕ ਆ।
ਇਹਨੇ ਬਈ ਬੱਚਾ ਮਰਿਆ ਦੇ ਗਈ ਸੀ।
ਹੂੰ
ਹੁਣ ਵੀਹਾਂ ਪੱਚੀਆਂ ਦਿਨਾਂ, ਵੀਹਾਂ ਪੱਚੀ ਦਿਨ ਹੋ ਗਏ ਨੇ, ਬਾਕੀ ਦਿਨ ਪੂਰੇ ਹੁੰਦੇ ਜਾਂਦੇ ਨੇ।
ਹੂੰ ਹੂੰ
ਹੁਣ ਅੱਠ ਨੌ ਕਿਲੋ ਕਰ ਗਈ ਐ, ਇੱਕ ਨੌ ਕਿਲੋ।
ਨੌ ਕਿਲੋ ਦੁੱਧ ਹੈਗਾ ਹੁਣ ਹੈ।
ਹਾਂ, ਹੁਣ ਤੇ ਸੀ
ਠੀਕ ਆ। ਲੈ ਪੁੱਤਰੋ, ਨਿਆਣਾ ਪਾਉਣ ਲੱਗਾ ਬਾਈ ਤੇ ਮਰਾਉਂਦਾ ਧਾਰਾਂ।
ਹਿੱਲਦੀ ਨਹੀਂ।
ਇੱਕ ਤਾਂ ਨਿਆਣਾ ਬੜਾ ਚੰਦਰਾ ਵਾ, ਗਾਂ ਕਿਵੇਂ ਲੱਤ ਹਿਲਾ ਜੂ ਹਨਾ, ਵਾਲੀ ਵਾਲੇ ਪਾ ਦਿੰਦਾ।
ਆ ਜਾ।
ਹੂੰ ਨਹੀਂ ਠੀਕ, ਦੂਜਿਆਂ ਦੀਆਂ ਹੀ ਮਾਰਦੇ, ਪਸਮਾ ਵੀ ਲਿਆ ਕਰ।
ਪਸਮਾ ਤਾਂ ਦਿਆਂਗੇ, ਚਵਾ ਤਾਂ ਬਾਲਾ ਚੰਗਾ
ਬਸ ਠੀਕ ਆ, ਓਕੇ ਆ ਯਾਰ। ਲੋਕਾਂ ਨੇ ਕਹਿਣਾ ਦੁੱਧ ਡੋਲੀ ਜਾਂਦੇ ਆ।
ਆਹ। ਅੱਗੇ ਕਹਿ ਦਿੰਦੇ ਭਰਾਵਾ, ਇਹਨਾਂ ਨੂੰ ਚੋਣ ਦਾ ਨਹੀਂ ਪਤਾ ਇਹ।
ਹਾਂ, ਉਹ ਕਹਿੰਦੇ ਦੁੱਧ ਦੀ ਕਦਰ ਨਹੀਂ ਕਰਦੇ।
ਹੁਣ
ਉਹ ਭਰਾਵੋ, ਦੁੱਧ ਦੇ ਤਾਂ ਅਸੀਂ ਪਿੱਛੇ ਪਿੱਛੇ ਬੰਦੇ ਦੁੱਧ ਦੇਣਗੀਆਂ ਤੇ ਨਫਾ ਆਉਣਾ।
ਇਹ ਵੀ ਤੋੜ ਦਿੰਨਾ, ਖੜ ਜਾ, ਤੋੜ ਦਿੰਨਾ ਦੀਪ, ਤੋੜਦੇ ਇਹ।
ਕਿਉਂ ਬਾਈ ਹੈ ਹਰਜੀਤ? ਜੇ ਦੁੱਧ ਹੀ ਨਾ ਦਿੱਤਾ ਇਹਨਾਂ ਨੇ, ਨਫਾ ਕਿੱਥੋਂ ਆਊ ਆਪਾਂ ਨੂੰ ਹਨਾ?
ਆਹ
ਤੇ ਕਿੰਨੇ ਦੀ ਹਰਜੀਤ ਬਾਈ?
ਯਾਰ, ਇਹ ਤਾਂ ਹੁਣ ਵੱਡੀ ਚ ਨਹੀਂ ਨੇ ਲਈ ਤਾਂ ਬੜੀ ਉੱਚੀ, ਬਾਕੀ ਦੁੱਧ ਪੰਦਰਾਂ ਕਿਲੋ ਕਰ ਜੂਗੀ, ਅਜੇ ਦਸ ਪੰਦਰਾਂ ਦਿਨ ਦਿਨ ਪੂਰੇ ਹੋਣ ਚ ਪਏ ਨੇ।
ਹੂੰ ਨਹੀਂ, ਦੁੱਧ ਦੇ ਦੂਗੀ ਦੁੱਧ ਗਾਂ, ਖਰਾਕ ਪੈ ਜਾਣਾ ਇਹਨੂੰ।
ਹਾਂ, ਮੇਰਾ ਇਰਾਦਾ ਸੀ ਅੱਜ ਲੇਟੀ ਲੂਟੀ ਸ਼ੁਰੂ ਕਰਦੇ, ਫਿਰ ਮੈਂ ਚੱਲ
ਮੰਨ ਲਾ ਮੋੜ ਲਿਆ ਕਿ ਮੰਨ ਲਾ ਬਣਦਾ। ਅੱਛਾ, ਅਗਲੇ ਥਣ ਜਿਹੜੇ ਗਾੜੀ ਉਹਨਾਂ ਦੇ ਦੁੱਧ ਘੱਟ ਆ ਕਿ ਵੱਧ ਆ?
ਉਹ ਦੋਵੇਂ ਇੱਕੋ ਜਿਹਾ ਅਗਲਿਆਂ 'ਚ, ਜਿਵੇਂ ਮੰਨ ਲਾ ਅਗਲਿਆਂ 'ਚ ਕਿਲੋ ਹੋਊਗਾ ਤੇ ਬਾਕੀ ਪਿਛਲਿਆਂ 'ਚ ਆ, ਇਹ ਹਿਸਾਬ ਆ ਵੀ ਗਾੜੀ ਮੱਝਾਂ ਮੱਝਾਂ ਵਾਲਾ ਹਿਸਾਬ ਹੀ, ਮੱਝ ਵਾਲਾ ਹਿਸਾਬ ਆ ਇਹਦਾ, ਪਿਛਾੜੀ ਜ਼ਿਆਦਾ ਦੁੱਧ।
ਹੂੰ ਹਾਂ, ਬਸ ਠੀਕ ਹੈ ਵੀ ਗਾ ਜਿਵੇਂ ਮੱਝ ਵਾਲੀ ਕ ਮੱਝ ਵਾਲਾ ਹਿਸਾਬ ਲੱਗ ਗਿਆ। ਹਾਂ ਬਸ ਠੀਕ ਹੈ। ਅੱਛਾ, ਕਿੰਨੇ ਦੀ ਦੇ ਦਈਏ ਵੀਰ ਹਰਜੀਤ ਬਾਈ?
ਇਹ ਮੁੱਲ ਬੱਤੀ ਤੇ ਛੱਬੀ ਹਜ਼ਾਰ ਦੀ ਦੇ ਦਿਆਂਗੇ।
ਬਸ ਠੀਕ ਆ ਬਾਈ, ਯਾਰ ਹੋਰ ਕਰਦਾ ਮਣ ਪੱਚੀ ਦੀ ਤਾਂ ਉਹ ਪੰਤਾਲੀ ਦੀ, ਪੱਚੀ ਤੇ ਪੰਤਾਲੀ ਸੱਤਰ ਹੋ ਗਿਆ।
ਹਾਂ, ਕਰਤਾ ਜੀ। ਹਾਂਜੀ ਹਾਂ, ਇਹ ਪੱਚੀ ਦੀ ਤੂੰ ਕਹਦਾ, ਪੱਚੀ ਦੀ ਆ, ਪੰਤਾਲੀ ਦੀ ਉਹ ਦੇ ਦਿਆਂਗੇ ਬਾਈ ਹਜ਼ਾਰ ਦੀ, ਮਾਨ ਤਾਨ ਕਰ ਦਿਆਂਗੇ ਤੇਰੇ।
ਬਾਈ ਹਜ਼ਾਰ ਦੀ ਵੀ ਨਹੀਂ ਇਹਦਾ ਇਹਨਾਂ ਉਹਨੂੰ ਪਾਸੇ ਕਰ, ਇਹਨਾਂ ਦਾ ਸੱਤਰ ਹੋ ਗਿਆ, ਸੱਤਰ ਹਜ਼ਾਰ ਰੁਪਈਆ ਹੈ।
ਹਾਂ
ਠੀਕ ਆ ਯਾਰ, ਗਾਵਾਂ ਵੀ ਦੋ, ਇੱਕ ਗੁਆਂਢੀਆਂ ਨੂੰ ਲੈ ਦੇਣ ਤੇ ਇੱਕ ਆਪ ਹਨਾ, ਨਾਲੇ ਤਾਂ ਨਜ਼ਰ ਨਹੀਂ ਲੱਗਦੀ ਹੈ। ਹਾਂ
ਬਈ ਯਾਰ, ਸੀਲ ਠੰਡੀਆਂ ਇੰਨੀਆਂ ਕਾ ਵੀ ਐਵੇਂ ਥੱਲੇ ਬੈਠਾ ਰਹਿ ਭਾਵੇਂ ਦੀ, ਇਹ ਨਹੀਂ ਕੋਈ ਚੱਕਰ ਇਹਨਾਂ ਨੂੰ ਲੱਤਾਂ ਖਿੱਚੀਆਂ।
ਹੂੰ ਬਾ ਹੁਣ ਨੰਬਰ ਦੱਸੀ ਮਾੜਾ ਜਿਹਾ ਮੈਨੂੰ।
ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਉਨਾਨਵੇਂ ਚਾਰ ਸੌ ਦਸ।
ਹੂੰ ਅਠੱਤਰ ਅੱਠ ਉਨਾਨਵੇਂ ਸੱਤਰ ਚਾਰ ਸੌ ਦਸ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਜਿਹੜਾ ਹਰੀਹਰ ਚੌਕ, ਜ਼ਿਲ੍ਹਾ ਹੈਗਾ ਵਾ ਫਿਰੋਜ਼ਪੁਰ। ਧੰਨਵਾਦ।